ਆਹ ਦੇਖ ਲਓ ਜਨਾਨੀਆਂ ਦਾ ਹਾਲ, ਕਿਵੇਂ ਦੋ ਜਨਾਨੀਆਂ ਮੁੰਡਿਆਂ ਦੇ ਨਾਲ ਮਿਲ ਕੇ ਕਰ ਰਹੀਆਂ ਸੀ ਅਜਿਹਾ ਪੁੱਠਾ ਕੰਮ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤਸਵੀਰਾਂ ਦੇ ਵਿੱਚ ਤੁਸੀਂ ਹੌਲੀ-ਹੌਲੀ ਤੁਰੇ ਆਉਂਦੇ ਇਹਨਾਂ ਪੰਜ ਮੈਂਬਰਾਂ ਨੂੰ ਦੇਖ ਰਹੇ ਹੋ, ਜਿਸ ਦੇ ਵਿੱਚ ਦੋ ਔਰਤਾਂ ਸ਼ਾਮਿਲ ਨੇ ਅਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਦਰਅਸਲ ਇਹਨਾਂ ਗਿਰੋਹ ਦੇ ਪੰਜ ਮੈਂਬਰ ਨੇ ਜਿਹੜੇ ਇਹ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸਬੰਧ ਦੇ ਵਿੱਚ ਏਡੀਸੀਪੀ ਨੇ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕੀਤਾ ਤੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਹੋਈ ਹੈ। ਆਰੋਪੀਆਂ ਦੇ ਕੋਲੋਂ ਤਿੰਨ ਐਕਟਿਵਾ, ਦੋ ਮੋਟਰਸਾਈਕਲ ਅਤੇ ਛੇ ਮੋਬਾਈਲ ਫੋਨ ਬਰਾਮਦ ਕੀਤੇ ਨੇ। ਕਿਹਾ ਇਹ ਵਾਰਦਾਤ ਦੌਰਾਨ ਵਰਤੇ ਜਾਣ ਵਾਲਾ ਦਾਤ ਵੀ ਬਰਾਮਦ ਕੀਤਾ ਗਿਆ।
ਔਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗਾ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਜਿਹੜੀ ਹੈਗੀ ਆ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਪੰਜ ਮੈਂਬਰ ਫੜਨ ਵਿੱਚ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ ਔਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਦੋ ਸੌ ਸੱਤਰ ਨੰਬਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਹੈਗਾ ਤਿੰਨ ਸੌ ਚਾਰ ਸਬਸੈਕਸ਼ਨ ਦੋ ਬੀ ਐਨ ਐਸ ਐਸ ਦੇ ਤੇ ਅਧੀਨ ਥਾਣਾ ਆਪਣਾ ਹੈਗਾ ਡਿਵੀਜ਼ਨ ਨੰਬਰ ਸੱਤ। ਔਰ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਫੜੇ ਨੇ, ਇਹਦੇ ਵਿੱਚੋਂ ਇੱਕ ਹੈਰਾਨੀ ਕਰਨ ਵਾਲੀ ਹੈ ਕਿ ਦੋ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਫੀਮੇਲਸ ਵੀ ਹੈਗੀਆਂ ਨੇ, ਜਿਹੜੀਆਂ ਇਸ ਗਰੋਹ ਦੀਆਂ ਮੈਂਬਰ ਸੀਗੀਆਂ। ਫੜੇ ਗਏ ਵਿਅਕਤੀ ਜਿਹੜੇ ਹੈਗੇ ਨੇ ਬਿਕਰਮਜੀਤ ਸਿੰਘ ਉਰਫ ਸੋਨੂ ਹੈਗਾ, ਜਿਹੜਾ ਕਿ ਰਹਿਣ ਵਾਲਾ amritsar ਦਾ ਹੈਗਾ, ਪਰ ਫਿਲਹਾਲ ਜਿਹੜਾ ਸੀਗਾ ਇਹ ਆਪਣੇ ਚੀਮਾ ਚੌਂਕ ਲੁਧਿਆਣੇ ਆ ਕੇ ਰਹਿ ਰਿਹਾ ਸੀਗਾ। ਇਸ ਤੋਂ ਇਲਾਵਾ ਇਹਦੇ ਨਾਲ ਅਮਿਤ ਚੌਹਾਨ ਔਰ ਜਿਹੜਾ ਬਾਬਾ ਜੀਵਨ ਸਿੰਘ ਨਗਰ ਤਾਜਪੁਰ ਰੋਡ ਲੁਧਿਆਣੇ ਦਾ ਹੈਗਾ, ਤਾਂ ਨਿਖਿਲ ਕੁਮਾਰ ਹੈਗਾ ਜਿਹੜਾ ਟਿੱਬੇ ਰੋਡ ਦਾ ਰਹਿਣ ਵਾਲਾ ਹੈਗਾ। ਸੋ ਇਸ ਤਰ੍ਹਾਂ ਇਹਨਾਂ ਨੇ ਗੈਂਗ ਬਣਾਇਆ ਸੀਗਾ, ਰਾਤ ਨੂੰ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਜਿਹੜੀਆਂ ਹੈਗੀਆਂ ਤਿੰਨ ਐਕਟਿਵਾ ਜਿਹੜੀ ਹੈਗੀਆਂ ਬਿਨਾਂ ਨੰਬਰੀ, ਦੋ ਮੋਟਰਸਾਈਕਲ ਔਰ ਛੇ ਮੋਬਾਈਲ ਜਿਹੜੇ ਹੈਗੇ ਨੇ ਬਰਾਮਦ ਕੀਤੇ ਆ। ਔਰ ਇਸ ਤੋਂ ਇਲਾਵਾ ਜਿਹੜੇ ਵਾ- ਵਾਰਦਾਤ ਇਹ ਕਰਦੇ ਸੀਗੇ, ਦਾਤਰ ਵ- ਵਰਤਦੇ ਸੀਗੇ, ਉਹ ਵੀ ਇਹਨਾਂ ਦੇ ਕੋਲੋਂ ਦੋ ਦਾਤਰ ਜਿਹੜੇ ਆ ਬਰਾਮਦ ਕੀਤੇ ਆ। ਸੋ ਇਸ ਤਰੀਕੇ ਨਾਲ ਜਿਹੜੇ ਅਸੀਂ ਹੈਗੇ ਆ ਜ਼ੋਨ ਫੋਰ ਦੇ ਵਿੱਚ ਜਿਹੜੇ ਕਾਫੀ ਅਹ, ਜਿਹੜਾ ਟਿੱਬਾ ਥਾਣੇ ਦੇ ਵਿੱਚ then ਆਪਣੇ ਸੱਤ ਨੰਬਰ ਔਰ ਮੋਤੀ ਨਗਰ ਏਰੀਆ ਫੋਕਲ ਪੁਆਇੰਟ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਨਾਂ ਦਾ ਗੈਂਗ ਜਿਹੜਾ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਹੈ। ਔਰ ਇਹਦੇ ਵਿੱਚ ਅਸੀਂ ਜਿਹੜੀਆਂ ਹੈਗੀਆਂ ਫਿਰ ਤਿੰਨ ਐਕਟਿਵਾ, ਦੋ ਮੋਟਰਸਾਈਕਲ ਔਰ ਛੇ ਮੋਬਾਈਲ ਜਿਹੜੇ ਖੋਹ ਕੀਤੇ ਗਏ ਸੀ ਇਸ ਗੈਂਗ ਵੱਲੋਂ, ਉਹ ਜਿਹੜੇ ਆ ਗ੍ਰਿਫਤਾਰ ਕਰਕੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ। ਹੁਣ ਤੱਕ ਮੈਂ ਤੁਹਾਨੂੰ ਦੱਸ ਦਿੰਦਾ ਬਾਰਾਂ ਵਾਰਦਾਤਾਂ ਨੂੰ ਅੰਜਾਮ ਕੀਤਾ ਹੈ। ਬਾਰਾਂ ਦਾ ਜਿਹੜੀਆਂ ਹੈਗੀਆਂ ਮੈਂ ਏਰੀਆ ਦੱਸ ਦਿੰਦਾ ਕਿਉਂਕਿ ਸਪੈਸੀਫਿਕਲੀ ਮੈਂ ਦੱਸਾਂਗਾ ਤਾਂ ਫਿਰ ਮੇਰੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਪ੍ਰਭਾਵਿਤ ਹੁੰਦੀ ਹੈ। ਉਹਦੇ ਹੱਲ ਹੈਗਾ ਕਿ ਡਿਵੀਜ਼ਨ ਨੰਬਰ ਸੱਤ ਦੇ ਏਰੀਏ ਦੇ ਵਿੱਚ, ਟਿੱਬੇ ਦੇ ਵਿੱਚ, ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਏ ਦੇ ਵਿੱਚ ਜ਼ਿਆਦਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਸੀ। ਇਹਨਾਂ ਦੀਆਂ ਵਾਰਦਾਤਾਂ ਰਾਤ ਦੇ ਸਮੇਂ ਜ਼ਿਆਦਾ ਹੁੰਦੀਆਂ ਸੀਗੀਆਂ। ਦਾਤਰ ਇਹਨਾਂ ਦੇ ਕੋਲ ਹੁੰਦਾ ਸੀ। ਕਈ ਵਾਰੀ ਇਹ, ਅਹ, ਆਪਣੇ ਜਿਹੜੀ ਲੇਬਰ ਕਲਾਸ ਵਿਅਕਤੀ ਕੋਈ ਵੀ ਜਾਂਦਾ, ਉਹਨਾਂ ਨੂੰ ਦਾਤਰ ਵਿਖਾ ਕੇ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ। ਇਸ ਤਰੀਕੇ ਨਾਲ ਇਹਨਾਂ ਦਾ ਜਿਹੜਾ ਸੀਗਾ ਮੋਡਸ ਆਪਰੈਂਡੀ। ਬੇਸਿਕਲੀ ਬਾਕੀ ਚਾਰੇ ਲੁਧਿਆਣੇ ਦੇ ਹੈਗੇ ਨੇ, ਇੱਕ ਬੰਦਾ ਜਿਹੜਾ amritsar ਆ, ਪਰ ਫਿਲਹਾਲ ਉਹ ਵੀ ਜਿਹੜਾ ਚੀਮਾ ਚੌਕ ਲੁਧਿਆਣੇ ਦਾ ਹੀ ਰਹਿਣ ਵਾਲਾ ਹੈ। ਇਹਨਾਂ ਦੇ ਸਾਰਿਆਂ ਦਾ ਇੱਥੇ ਇਸ
ਦੇਖਿਆ ਜਾਵੇ ਤਾਂ ਚੋਰ ਲੁਟੇਰੇ ਬੇਖੌਫ ਹੁੰਦੇ ਜਾ ਰਹੇ ਨੇ, ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।